ਖਨੌਰੀ ਬਾਰਡਰ ਤੇ ਇਸ ਵਕਤ ਮੌਜੂਦ ਆ। ਲਗਾਤਾਰ ਹਰਿਆਣਾ ਪੁਲਿਸ ਵੱਲੋਂ ਉਸ ਪਾਸਿਓਂ ਜਿਹੜੇ ਪ੍ਰਦਰਸ਼ਨਕਾਰੀ ਨੇ ਉਹਨਾਂ ਦੇ ਉੱਪਰ ਅਥਰੂ ਗੈਸ, ਟੀਅਰ ਗੈਸ ਛੱਡੇ ਜਾ ਰਹੇ ਨੇ। ਤੇ ਇਸ ਵਕਤ ਤਸਵੀਰਾਂ ਵੇਖ ਸਕਦੇ ਹੋ, ਜੋ ਲੋਕ ਖੇਤਾਂ ਦੇ ਵਿੱਚ ਉਤਰੇ ਸੀਗੇ ਉਹਨਾਂ ਦੇ ਉੱਪਰ ਵੀ ਹਮਲਾ ਜਿਹੜਾ ਹੈਗਾ ਇੱਥੇ ਕਰ ਦਿੱਤਾ ਗਿਆ ਹੈ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ ਹੈ ਅਤੇ ਜਿਹੜੇ ਕਿਸਾਨ ਖੇਤਾਂ ਦੇ ਵਿੱਚ ਉਤਰੇ ਸੀਗੇ ਉਹਨਾਂ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਜਿੱਥੇ ਕਿ ਉਹਨਾਂ ਦੇ ਉੱਪਰ ਵੀ ਅਥਰੂ ਗੈਸ ਦਾ ਇਸਤੇਮਾਲ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ। ਤਾਂ ਸਿੱਧੇ ਤੌਰ ਤੇ ਕਿਹਾ ਜਾਵੇ, ਕਿਸਾਨ ਅੱਗੇ ਵਧ ਰਹੇ ਸੀਗੇ ਤਾਂ ਅੱਗੇ ਵਧਣ ਵਾਲੇ ਕਿਸਾਨਾਂ ਨੂੰ ਰੋਕਿਆ ਗਿਆ। ਪਹਿਲੇ ਸੜਕ ਦੇ ਉੱਪਰ ਜਿਹੜੇ ਕਿਸਾਨ ਸੀਗੇ ਉਹਨਾਂ ਨੂੰ ਉੱਥੋਂ ਤਿੱਤਰ ਬਿੱਤਰ ਕੀਤਾ ਗਿਆ, ਅਥਰੂ ਗੈਸ ਦੇ ਗੋਲੇ ਛੱਡੇ ਗਏ ਤੇ ਇਸ ਵਕਤ ਟੀਅਰ ਗੈਸ ਜਿਹੜੀ ਹੈਗੀ ਹੈ ਉਹ ਛੱਡੀ ਜਾ ਰਹੀ ਹੈ। ਜਿਹੜੇ ਖੇਤਾਂ ਦੇ ਵਿੱਚ ਲੋਕ ਮੌਜੂਦ ਨੇ, ਖੇਤਾਂ ਦੇ ਵਿੱਚ ਖੜੇ ਨੇ, ਉਹਨਾਂ ਦੇ ਉੱਪਰ ਵੀ ਜ਼ੋਰਦਾਰ ਹਮਲਾ ਇੱਥੇ ਇਹਨਾਂ ਫੋਰਸਿਸ ਵੱਲੋਂ ਕੀਤਾ ਜਾ ਰਿਹਾ ਹੈ। ਤਾਂ ਹਾਲ ਦੀ ਘੜੀ ਜਿਨ੍ਹਾਂ ਲੋਕਾਂ ਦੇ ਇਸ ਦਾ ਅਸਰ ਹੋਇਆ ਹੈ, ਉਹਨਾਂ ਦੀ ਸਕਿਨ ਜਿਹੜੀ ਬੁਰੀ ਤਰੀਕੇ ਨਾਲ ਜਲ ਰਹੀ ਹੈ ਅਤੇ ਅੱਖਾਂ ਵਿੱਚ ਅਤੇ ਮੂੰਹ ਵਿੱਚ ਪਾਣੀ ਲਗਾਤਾਰ ਉਹਨਾਂ ਦੇ ਆ ਰਿਹਾ ਹੈ।
ਡਿਸਪਲੇ 'ਚ ਦੇਖੋ, ਧੁੰਦਲੇ ਦਿਖਣਗੇ ਪੁਲਿਸ ਵਾਲੇ।
ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਸ਼ਾਇਦ ਤੁਹਾਨੂੰ ਦਿਖਾਈ ਦੇਣਗੇ, ਇੱਧਰ ਪੁਲਿਸ ਬਲ ਜਿਹੜਾ ਹੈਗਾ ਉਹ ਤੈਨਾਤ ਹੈ ਅਤੇ ਉੱਥੋਂ ਜਿਹੜੇ ਫਾਇਰ ਨੇ ਅਥਰੂ ਗੈਸ ਦੇ ਉਹ ਕੀਤੇ ਜਾ ਰਹੇ ਨੇ। ਕੁਝ ਲੋਕਾਂ ਦੇ ਸੱਟਾਂ ਵੱਜੀਆਂ ਨੇ, ਜਿਨ੍ਹਾਂ ਨੂੰ ਕਿ ਇਲਾਜ ਦੇ ਲਈ ਐਂਬੂਲੈਂਸ ਵਿੱਚ ਲੈ ਕੇ ਜਾਇਆ ਗਿਆ ਹੈ। ਅਤੇ ਇਸ ਵਕਤ ਤੁਹਾਨੂੰ ਇੱਕ ਫੁੱਲ ਫਰੇਮ ਦਿਖਾ ਦਿੰਦੇ ਹਾਂ, ਜਿੱਥੇ ਕਿ ਤੁਹਾਨੂੰ ਨਜ਼ਰ ਆਵੇਗਾ ਕਿ ਕਿੰਨੀ ਵੱਡੀ ਸੰਖਿਆ ਜਿਹੜੀ ਕਿਸਾਨਾਂ ਦੀ ਹੈਗੀ ਹੈ ਅਤੇ ਕਿੰਨੇ ਜ਼ਿਆਦਾ ਲੋਕ ਜਿਹੜੇ ਨੇ ਇਸ ਵਕਤ ਇੱਥੇ ਮੌਜੂਦ ਨੇ। ਬਾਈ ਜੀ, ਕਿੰਨੇ ਗੋਲੇ ਚੱਲ ਗਏ ਹੁਣ ਤੱਕ?
ਬਹੁਤ ਜ਼ਿਆਦਾ ਵੀਰ, ਪਤਾ ਨਹੀਂ ਗਿਣਤੀ ਨਹੀਂ ਗੀ। ਲਗਾਤਾਰ ਚੱਲੀ ਜਾਂਦੇ ਆ।
ਲੱਗਦਾ ਕਿਸਾਨ ਅੱਗੇ ਵੱਧ ਪਾਣਗੇ?
ਹਾਂ, ਵਧਣਗੇ, ਜ਼ਰੂਰ ਵਧਣਗੇ। ਹਾਂਜੀ।
ਤਾਂ ਬਿਲਕੁਲ ਕਿਸਾਨਾਂ ਦੇ ਵਿੱਚ ਹੌਸਲਾ ਇਸ ਵਕਤ ਹੁਣ ਤੱਕ ਲਗਾਤਾਰ ਬਰਕਰਾਰ ਹੈ ਅਤੇ ਅਥਰੂ ਗੈਸ ਦਾ ਇਸਤੇਮਾਲ ਹੁਣ ਵੀ ਕੀਤਾ ਜਾ ਰਿਹਾ ਹੈ ਤੇ ਕਿਸਾਨਾਂ ਨੂੰ ਪਿੱਛੇ ਹਟਾਉਣ ਦੀ ਕੋਸ਼ਿਸ਼ ਇਸ ਵਕਤ ਜਿਹੜੀ ਫੋਰਸਾਂ ਤੈਨਾਤ ਨੇ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਹਾਲ ਦੀ ਘੜੀ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਦੋਨੇ ਪਾਸੇ ਸੜਕ ਦੇ ਉੱਪਰ ਵੀ ਅਤੇ ਖੇਤਾਂ ਦੇ ਵਿੱਚ ਵੀ ਕਿਸਾਨ ਜਿਹੜੇ ਨੇ ਉਹ ਮੌਜੂਦ ਨੇ। ਕਾਫੀ ਦੂਰ ਦੂਰ ਤੱਕ ਕਿਸਾਨ ਜਿਹੜੇ ਨੇ ਉਹ ਇੱਥੇ ਖਿੰਡੇ ਹੋਏ ਨੇ ਅਤੇ ਕਿਤੇ ਨਾ ਕਿਤੇ ਇਹਨਾਂ ਦਾ ਜਿਹੜਾ ਅਸਰ ਹੈ ਉਸ ਨੂੰ ਵਿਫਲ ਕਰਨ ਦੀ ਕੋਸ਼ਿਸ਼ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈ। ਤਾਂ ਹਾਲ ਦੀ ਘੜੀ ਤੁਹਾਨੂੰ ਦੱਸ ਦਈਏ ਕਿ ਅੱਜ ਕਿਸਾਨਾਂ ਨੇ ਅੱਗੇ ਵਧਣਾ ਸੀਗਾ ਅਤੇ ਅੱਜ ਦਾ ਸਰਕਾਰ ਕੋਲ ਵੀ ਅਲਟੀਮੇਟਮ ਸੀਗਾ, ਪਰ ਇੱਕ ਵਾਰ ਫਿਰ ਤੋਂ ਕਿਸਾਨ ਜਿਹੜੇ ਨੇ ਅੱਗੇ ਵੱਲ ਵਧਦੇ ਹੋਏ ਨਜ਼ਰ ਆਉਣਗੇ। ਦੂਜੇ ਪਾਸੋਂ ਅਥਰੂ ਗੈਸ ਦਾ ਇਸਤੇਮਾਲ ਜਿਹੜਾ ਹੈਗਾ ਉਹ ਲਗਾਤਾਰ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਖਨੌਰੀ ਬਾਰਡਰ ਦੀਆਂ ਵੇਖ ਰਹੇ ਹੋ, ਜਿੱਥੇ ਇੱਕ ਵਾਰ ਫਿਰ ਤੋਂ ਅਥਰੂ ਗੈਸ ਦਾ ਇਸਤੇਮਾਲ ਕੀਤਾ ਗਿਆ, ਨੌਜਵਾਨ ਪਿੱਛੇ ਨੂੰ ਹਟਦੇ ਹੋਏ। ਪਰ ਇਸ ਵਾਰ ਵੱਖਰੀ ਤਸਵੀਰ ਇਹ ਬਣੀ ਕਿ ਕਿਸਾਨ ਆਗੂ ਜਿਹੜੇ ਨੇ ਉਹ ਤਮਾਮ ਆਗੂ ਜਿਹੜੇ ਨੇ ਅੱਗੇ ਸੀਗੇ, ਪਰ ਇਸ ਵਕਤ ਤਸਵੀਰ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਕਿ ਲੋਕੀ ਉੱਥੋਂ ਆ ਜਾ ਰਹੇ ਨੇ। ਬਾਈ ਜੀ, ਕਿਸ ਤਰੀਕੇ ਦੇ ਹਾਲਾਤ ਲੱਗ ਰਹੇ ਨੇ?
ਹਾਲਾਤ
ਉਹ ਦੇਖ ਬਈ, ਉਹ ਦੇਖ ਕਿਵੇਂ ਉਹ ਭੱਜੇ ਆਉਂਦੇ ਆ। ਲੋਕ ਸ਼ਾਂਤੀ ਬੈਠੀ ਸੀ ਉੱਥੇ। ਪਹਿਲਾਂ ਇਹਨਾਂ ਨੇ ਪਾਣੀ ਦੀਆਂ ਬੁਛਾਰਾਂ ਛੱਡੀਆਂ, ਪਹਿਲਾਂ ਪਾਣੀ ਦੀਆਂ ਬੁਛਾਰਾਂ ਛੱਡੀਆਂ ਲੋਕਾਂ ਨੇ ਵੀ ਚੱਲ ਕੱਲਾ ਪਾਣੀ, ਮੁੜ ਕੇ ਨੇ ਗੈਸ ਦੇ ਗੋਲੇ ਛੱਡੇ। ਉਹ ਟਰੈਕਟਰ ਖੜੇ ਆ ਸਾਰੇ, ਉਹ ਕਿਵੇਂ ਦੇ ਕੀ ਕੀ ਹਾਲ ਕਰ ਰੱਖਿਆ।
ਮੈਂ ਤੈਨੂੰ ਗੱਲ ਦੱਸਾਂ,
84 ਵਾਲਾ ਕੰਮ ਕਰਤਾ ਇਹਨਾਂ ਨੇ।
84 ਤੋਂ ਭੇੜ ਬਾਈ ਵੀ ਗੱਲ ਸੁਣ ਮੇਰੀ, ਅਸੀਂ ਕੋਈ ਅੱਤਵਾਦੀ ਤਾਂ ਹੈ ਨਹੀਂ, ਕਿਸਾਨ ਅਸੀਂ ਆਮ ਯਾਰ। ਉਹ ਦੇਖੀ ਯਾਰ ਬੰਬ, ਬੁੜੀਏ ਇੱਕ ਬੁੜੀ ਜ਼ਖਮੀ ਹੋ ਗਈ, ਬੰਦੇ ਅਜੇ ਬਾਈ ਦੇਖ ਕਿੰਨੇ ਜ਼ਖਮੀ ਹੋ ਗਏ ਬੰਦਾ ਜਾ ਕੇ।
ਤਾਂ ਫੋਰਸਿਸ ਇੱਥੇ ਲਗਾਤਾਰ ਅੱਗੇ ਵੱਲ ਨੂੰ ਵਧ ਰਹੀਆਂ ਨੇ।
ਆ ਭੱਜਦਾ ਸੀ ਨਾ ਮੁੰਡਾ, ਆ ਦੇਖ ਮਾੜਾ ਜਿਹਾ ਲੱਗਿਆ ਇਹਦੇ ਇੱਥੇ ਡਿੱਗ ਪਿਆ ਇਹਦੇ ਨਾਸਾਂ।
ਇੱਥੇ ਸਮਾਂ ਦੀ ਉੱਥੇ ਫਟ ਗਿਆ, ਪੈਰਾਂ ਜਾ ਕੇ ਫਟ ਗਿਆ ਮਾੜਾ ਜਿਹਾ ਬਾਦੀ।
ਹਾਂਜੀ, ਤਾਂ ਇਸ ਵਕਤ ਫੌਜ ਜਿਹੜੀ ਹੈਗੀ ਹੈ, ਜੋ ਫੋਰਸਿਸ ਨੇ ਉਹ ਅੱਗੇ ਵੱਲ ਨੂੰ ਐਂਟਰ ਹੁੰਦੀਆਂ ਹੋਈ ਦਿਖਾਈ ਦੇ ਰਹੀਆਂ ਨੇ। ਅੱਗੇ ਤੱਕ ਫੋਰਸ ਆ ਰਹੀ ਹੈ ਅਤੇ ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ।
ਪੰਜਾਬ 'ਚ ਵੜੀ ਜਾਂਦੀ ਆ ਵੀ। ਉਹ ਦੇਖ, ਇਹ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਕਹਿ ਨਹੀਂ ਸਕਦਾ। ਉਹ ਦੇਖੀ, ਉਹ ਪੰਜਾਬ 'ਚ ਐਂਟਰ ਹੋ ਰਿਹਾ ਉਹ।
ਬਿਲਕੁਲ, ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇੱਧਰ ਅਥਰੂ ਗੈਸ ਦਾ ਇਸਤੇਮਾਲ ਹੋਇਆ ਹੈ ਅਤੇ ਫਿਰ ਤੋਂ ਕਿਸਾਨ ਇੱਥੋਂ ਜਿਹੜੇ ਨੇ ਭੱਜਦੇ ਹੋਏ ਦਿਖਾਈ ਦੇਣ, ਕਿਉਂਕਿ ਇਸ ਦਾ ਅਸਰ ਜਿਹੜਾ ਹੈਗਾ ਕਾਫੀ, ਕਿਉਂਕਿ ਇਸ ਦਾ ਅਸਰ ਜਿਹੜਾ ਹੈ ਕਾਫੀ ਜ਼ਿਆਦਾ ਹੁੰਦਾ ਹੈ। ਅੱਖਾਂ ਨੂੰ ਬਚਾਉਣ ਦੇ ਲਈ ਇੱਥੋਂ ਆਸੇ-ਪਾਸੇ ਹੋਣਾ ਪੈਂਦਾ ਹੈ।
ਸਾਡੇ ਆਪ ਚੜ ਗਈ ਯਾਰ, ਬਹੁਤ ਬੁਰਾ ਹਾਲ ਹੈਗਾ ਜੋ ਐ ਇੱਕਦਮ ਧੂੰਆਂ ਨਾਸਾਂ ਤੇ ਅੱਖਾਂ ਨੂੰ ਚੜਦਾ, ਨੱਕ ਨਾਲ ਕੁਛ ਨਹੀਂ ਦਿੰਦਾ ਬੰਦੇ ਨੂੰ, ਡਿੱਗ ਪੈਂਦਾਗਾ, ਬੇਹੋਸ਼ ਕਰਦਾ।
ਮੈਂ ਤਾਂ ਯਾਰ ਇੱਕ ਗੱਲ ਕਹਿਣਾ, ਮੀਡੀਆ ਨੂੰ ਬੇਨਤੀ ਕਰਦਾ ਵੀ ਸਾਰਾ ਕੁਝ ਸੱਚ ਦਿਖਾਉਣਾ।
ਤਾਂ ਬਿਲਕੁਲ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਤਸਵੀਰਾਂ ਇਸ ਵਕਤ ਵੇਖ ਸਕਦੇ ਹੋ, ਬਿਲਕੁਲ ਕਿਸਾਨਾਂ ਦੇ ਉੱਪਰ ਇੱਕ ਪੁਲਿਸੀਆ ਅਤਿਆਚਾਰ ਇਸ ਨੂੰ ਕਹਿ ਸਕਦੇ ਹਾਂ ਜੋ ਕਿ ਕੀਤਾ ਜਾ ਰਿਹਾ ਹੈ। ਤਾਂ ਇਸ ਵਕਤ ਤੱਕ ਵੀ ਜਿਹੜੇ ਇੱਥੇ ਪ੍ਰਦਰਸ਼ਨਕਾਰੀ ਸੀਗੇ, ਖੜੇ ਸੀਗੇ, ਖੜੇ ਦੇ ਉੱਪਰ ਇਸ ਤਰੀਕੇ ਨਾਲ ਹਮਲਾ ਜਿਹੜਾ ਹੋਇਆ।
ਪਹਿਲਾਂ ਇਹਨਾਂ ਨੇ ਪਾਣੀ
ਅਤੇ ਸ਼ੁਰੂਆਤ ਦੀ ਗੱਲ ਕੀਤੀ ਜਾਵੇ ਤਾਂ ਸ਼ੁਰੂਆਤ ਵਿੱਚ ਵਾਟਰ ਕੈਨਨ ਦਾ ਇਸਤੇਮਾਲ ਹੋਇਆ, ਉਸ ਤੋਂ ਬਾਅਦ ਅਥਰੂ ਗੈਸ ਦਾ ਇਸਤੇਮਾਲ ਹੋਇਆ। ਤਾਂ ਇਹ ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ, ਜਿੱਥੇ ਕਿ ਹਾਲ ਦੀ ਘੜੀ ਕਿਸਾਨਾਂ ਨੂੰ ਉੱਥੋਂ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਰਬੜ ਦੀਆਂ ਗੋਲੀਆਂ ਹੀ ਮਾਰੀਆਂ 100%।
ਜੋ ਪੈਰਾਮਿਲਟਰੀ ਫੋਰਸਿਸ ਜਿਹੜੀ ਤਾਇਨਾਤ ਕੀਤੀਆਂ ਗਈਆਂ ਨੇ, ਉਹਨਾਂ ਵੱਲੋਂ ਵੱਡੇ ਪੱਧਰ ਤੇ ਅਥਰੂ ਗੈਸ ਦਾ ਇਸਤੇਮਾਲ ਇੱਥੇ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਵੇਖ ਸਕਦੇ ਹੋ, ਵੱਡੀ ਗਿਣਤੀ ਹੈਗੀ ਹੈ ਕਿਸਾਨਾਂ ਦੀ ਜੋ ਕਿ ਇਸ ਵਕਤ ਡਟੀ ਹੋਈ ਹੈ ਅਤੇ ਦੂਜੇ ਪਾਸੇ ਜੋ ਸਪੈਸ਼ਲ ਫੋਰਸਿਸ ਲਗਾਈਆਂ ਗਈਆਂ ਨੇ, ਉਹਨਾਂ ਵੱਲੋਂ ਲਗਾਤਾਰ ਇੱਕ ਤੋਂ ਬਾਅਦ ਇੱਕ ਲਗਾਤਾਰ ਅਥਰੂ ਗੈਸ ਦਾ ਇਸਤੇਮਾਲ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ।
ਉਹ ਇੱਕ ਥਾਪੀਆਂ ਮਾਰਦਾ ਉਹ ਗੱਟੇ ਬਰਨੇ ਵਾਲਾ ਮੁੰਡਾ, ਬੜੀਆ ਬੜੀਆ ਥਾਪੀਆਂ ਮਾਰਦਾ ਉਹ ਮੁੰਡਾ, ਉਹ ਉਹਦੇ ਲਈ ਖੜਾ।
ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਫਿਰ ਤੋਂ ਨੌਜਵਾਨ ਅੱਗੇ ਵੱਲ ਨੂੰ ਵਧ ਰਹੇ ਨੇ
ਹਾਂ ਹਾਂ, ਉਹਦੇ ਟਰਾਲੀ ਲਵੇ, ਮਗਰਲੀ ਲਵੇ। ਉਹ ਸਾਲੇ ਆਪਣੇ ਇੱਧਰ ਨੂੰ ਆਉਂਦੇ ਨਾ, ਇੱਧਰ ਕਰਨੀ। ਹਾਂ,
ਅਤੇ ਇਸ ਵਕਤ ਤਸਵੀਰ ਵੇਖ ਸਕਦੇ ਹੋ ਤੁਸੀਂ, ਖੇਤਾਂ ਦੇ ਵਿੱਚ ਵੀ ਕਿਸਾਨ ਮੌਜੂਦ ਨੇ ਅਤੇ ਸੜਕ ਦੇ ਉੱਪਰ ਵੀ ਕਿਸਾਨ ਜਿਹੜੇ ਨੇ ਲਗਾਤਾਰ ਮੌਜੂਦ ਨੇ।
ਸਾਰੇ ਪਾਸੇ ਘੇਰਾ ਘੇਰੇ।
ਹਾਲ ਦੀ ਘੜੀ ਹੁਣ ਤੱਕ ਵੀ ਲਗਾਤਾਰ ਜੋ ਅਥਰੂ ਗੈਸ ਦਾ ਇਸਤੇਮਾਲ ਹੈਗਾ ਉਹ ਕੀਤਾ ਜਾ ਰਿਹਾ ਤੇ ਲਗਾਤਾਰ ਬੰਬਾਰੀ ਕੀਤੀ ਜਾ ਰਹੀ ਹੈ। ਫਿਲਹਾਲ ਵੇਖਦੇ ਹਾਂ ਤਸਵੀਰ ਬਦਲਦੀ ਹੈ, ਕਿਸਾਨ ਅੱਗੇ ਵਧਦੇ ਨੇ ਜਾਂ ਫਿਰ ਨਹੀਂ। ਖਨੌਰੀ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera TV।